ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਗੌੜੀ ਬੈਰਾਗਣ ਰਾਗ ਦੇ ਵਿੱਚ ਭਗਤ ਜੀ ਇਹ ਸ਼ਬਦ ਉਚਾਰਨ ਕਰਦੇ ਹਨ। 345 ਅੰਗ ਤੇ ਭਗਤ ਜੀ ਦੇ ਸ਼ਬਦ ਸੰਬੋਧਨ ਹਨ, ਸੁਭਾਏਮਾਨ ਹਨ। ਆਓ ਭਗਤ ਜੀ ਆਪਣੀ ਰਸਨਾ ਤੋਂ ਮੰਗਲਾਚਰਨ ਕਰਦੇ ਹੋਏ ਭਾਈ ਇਹ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਭਲੀ ਪੂਰਨ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਭਾਈ ਇੱਕ ਸਰੂਪ ਹੈ, ਇੱਕੋ ਹੀ ਹੈ ਸਾਰੀ ਬ੍ਰਹਮੰਡ ਦਾ, ਸ੍ਰਿਸ਼ਟੀ ਦਾ ਪਰਮੇਸ਼ਰ ਮਾਲਕ। ਉਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਗੌੜੀ ਬੈਰਾਗਣ ਕਬੀਰ ਜੀਓ, ਗੌੜੀ ਰਾਗ ਵਿੱਚ ਬੈਰਾਗਣ ਰਾਗਰੀ ਭਗਤ ਜੀ ਇਸ ਰਾਗਣੀ ਦੇ ਵਿੱਚ ਇਹ ਸ਼ਬਦ ਉਚਾਰਨ ਕਰਦੇ ਹਨ। ਘਟ ਅਵਘਟ ਡੁਗਰ ਘਨਾ, ਇੱਕ ਨਿਰਗੁਣ ਬੈਲ ਹਮਾਰ। ਰਮਈਏ ਸਿਉ ਇੱਕ ਬੇਨਤੀ ਮੇਰੀ, ਪੂੰਜੀ ਰਾਖ ਮੁਰਾਰ। ਭਗਤ ਜੀ ਪਿਆਰਿਓ ਇਸ ਬੇਨਤੀ ਦੇ ਸ਼ਬਦ ਉਚਾਰਨ ਕਰਦੇ ਹਨ। ਉਹ ਠਾਕਰ ਅੱਗੇ, ਹਰੀ ਅੱਗੇ, ਪਰਮੇਸ਼ਰ ਰਮਈਆ ਅੱਗੇ ਬੇਨਤੀ ਕਰਦੇ ਹਨ ਭਗਤ ਜੀ। ਘਟ ਅਵਘਟ ਡੂਗਰ ਘਣਾ, ਇੱਕ ਨਿਰਗੁਣ ਬੈਲ ਹਮਾਰ। ਭਗਤ ਜੀ ਕਹਿੰਦੇ ਇਸ ਸੱਚੇ ਨਾਮ ਦਾ ਜਿਹੜਾ ਮਾਰਗ ਹੈ ਨਾ, ਪੰਥ ਹੈ, ਰਸਤਾ ਹੈ, ਉਹ ਵਿਖੜਾ ਰਸਤਾ ਹੈ। ਡੂਗਰ ਕਹਿੰਦੇ ਨੇ ਪਹਾੜੀ ਰਸਤੇ ਨੂੰ, ਪਹਾੜ ਨੂੰ। ਘਣਾ ਕਹਿੰਦੇ ਪਹਾੜੀ ਘਣਾ ਰਸਤਾ ਹੈ, ਜਿਵੇਂ ਇੱਕ ਪਹਾੜਾਂ ਦਾ ਘਣਾ ਰਸਤਾ ਹੁੰਦਾ ਨਾ, ਜਿੱਥੇ ਬਹੁਤ ਹੀ ਚੜ੍ਹਨ ਲੱਗਿਆਂ ਬਹੁਤ ਹੀ ਜ਼ੋਰ ਲੱਗਦਾ, ਮਿਹਨਤ ਲੱਗਦੀ ਹੈ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਇਹ ਵਿਖੜਾ ਪੈਂਡਾ ਹੈ, ਰਸਤਾ ਹੈ, ਇੱਥੇ ਚੱਲਣ ਵਾਸਤੇ ਬਹੁਤ ਹੀ ਤਕਲੀਫਾਂ ਨੂੰ ਝੱਲਣਾ ਪੈਂਦਾ ਹੈ। ਇੱਥੇ ਬਹੁਤ ਹੀ ਕਠਿਨਾਈਆਂ ਨੂੰ, ਇਹ ਵਿਕਾਰਾਂ ਨੂੰ ਪਾਰ ਕਰਕੇ ਪੰਥ ਪ੍ਰਾਪਤ ਹੁੰਦਾ ਹੈ। ਤੇ ਬਚਨ ਕਰਦੇ ਹਨ ਭਗਤ ਜੀ ਕਹਿੰਦੇ, ਘਟ ਅਵ ਘਟ ਡੂਗਰ ਘਣਾ ਇੱਕ ਨਿਰਗੁਣ ਬੈਲ। ਇਹ ਮਨ ਨੂੰ ਬੈਲ ਕਹਿੰਦੇ ਨੇ ਭਗਤ ਜੀ। ਕਹਿੰਦੇ ਇਹ ਠਾਕਰ ਜੀਓ, ਪ੍ਰਭੂ ਜੀਓ, ਐਸਾ ਗੁਰਮੁਖ ਭਗਤ ਗੁਰੂ ਦਾ ਪਿਆਰਾ ਮਿਲ ਜਾਵੇ। ਕਹਿੰਦਾ ਜਿਹੜਾ ਇਹ ਰਸਤਾ ਸਾਨੂੰ ਪਾਰ ਕਰਾ ਦੇਵੇ, ਜਿਹਦਾ ਸਾਥ ਦੇ ਨਾਲ ਇਹ ਸਾਨੂੰ ਜੁਗਤੀ ਮਿਲ ਜਾਵੇ। ਤੇ ਨਹੀਂ ਤੇ ਭਗਤ ਜੀ ਕਹਿੰਦੇ ਮਾਰਗ ਔਖਾ ਮਾਰਗ ਹੈ, ਘਾਟੀ ਦਾ ਪਹਾੜ ਦਾ ਰਸਤਾ ਹੈ। ਇੱਥੇ ਪਾਰ ਕਰਨ ਵਾਸਤੇ ਕਹਿੰਦੇ ਜਦੋਂ ਇਸ ਬੈਲ ਤੇ ਸ਼ੁਭ ਗੁਣ ਲੱਦਦਾ ਹਾਂ, ਇਹ ਮਨ ਰੂਪੀ ਬੈਲ ਤੇ, ਇਹ ਭਗਤ ਜੀ ਕਹਿੰਦੇ ਇੱਕ ਨਿਰਗੁਣ, ਗੁਣਾਂ ਤੋਂ ਰਹਿਤ ਮਨ ਹੈ, ਜਿਹਦੇ ਵਿੱਚ ਕੋਈ ਗੁਣ ਨਹੀਂ ਹੈ, ਔਗਣਾਂ ਦਾ ਭਰਿਆ, ਇਸ ਕਰਕੇ ਕਮਜ਼ੋਰ ਹੈ। ਜੇ ਮੈਂ ਇਹਦੇ ਉੱਤੇ ਸ਼ੁਭ ਗੁਣਾਂ ਰੂਪੀ ਮਾਲ ਲੱਦਦਾ ਹਾਂ, ਭਗਤ ਜੀ ਕਹਿੰਦੇ, ਤਾਂ ਇਹ ਕਮਜ਼ੋਰ ਬੈਲ ਜਿਹੜਾ ਪਹਾੜ ਤੋਂ ਚੜ੍ਹਨ ਤੋਂ, ਭਗਤ ਜੀ ਕਹਿੰਦੇ ਇਹ ਕਮਜ਼ੋਰ ਹੋਣ ਕਰਕੇ ਪਹਾੜੀ ਰਸਤੇ ਨੂੰ ਪਾਰ ਨਹੀਂ ਕਰ ਸਕਦਾ। ਇਸ ਕਰਕੇ ਮਨ ਨੂੰ ਤਾਕਤ ਦੇਣ ਵਾਸਤੇ ਕਿਸੇ ਸੱਚੇ ਨਾਮੀ ਦਾ ਸਾਥ ਚਾਹੀਦਾ, ਜਿਹਦੇ ਨਾਲ ਇਹ ਮਨ ਜਿਹੜਾ ਕਮਜ਼ੋਰ ਹੈ ਔਗਣਾਂ ਨਾਲ, ਭਗਤ ਜੀ ਕਹਿੰਦੇ ਬੈਲ ਨੂੰ ਸਾਥ ਮਿਲ ਜਾਵੇ, ਇਸ ਪਹਾੜੀ ਰਸਤੇ ਤੇ ਚੜ੍ਹਨ ਵਾਸਤੇ ਮੁਸ਼ਕਲ ਨਾ ਸਾਹਮਣਾ ਨਾ ਕਰਨਾ ਪਵੇ। ਤੇ ਭਗਤ ਜੀ ਦੇਖੋ ਉਦਾਹਰਣ ਲੈਂਦੇ ਹਨ ਸਾਨੂੰ ਸਮਝਾਉਣ ਵਾਸਤੇ ਕਿ ਮਨ ਜਿਹੜਾ ਸਾਡਾ ਕਮਜ਼ੋਰ ਹੈ, ਇਹ ਨਾਮ ਦੀ ਪ੍ਰਾਪਤੀ ਵਾਸਤੇ ਇਹਨੂੰ ਸੱਚੇ ਗੁਰੂ ਦਾ ਸਾਥ ਚਾਹੀਦਾ, ਗੁਰਸਿੱਖ ਪਿਆਰੇ ਦਾ ਸਾਥ ਚਾਹੀਦਾ, ਜਿਹਦੇ ਕਰਕੇ ਇਹਦੀ ਕਮਜ਼ੋਰੀ ਹਟ ਜਾਵੇ। ਇਹਦੇ ਨਹੀਂ ਤੇ ਘਾਟੀ ਔਖੀ ਹੈ, ਡੂਗਰ ਘਣਾ, ਕਹਿੰਦੇ ਪਹਾੜੀ ਰਸਤਾ ਘਣਾ ਰਸਤਾ ਹੈ। ਰਮਈਏ ਸਿਉ ਇੱਕ ਬੇਨਤੀ ਮੇਰੀ, ਪੂੰਜੀ ਰਾਖ ਮਰਾਰ। ਫਿਰ ਬੇਨਤੀ ਕਰਦੇ ਨੇ ਰਾਮ ਅੱਗੇ, ਭਗਤ ਜੀ ਕਹਿੰਦੇ ਰਮਈਏ ਸਿਉ ਇੱਕ ਬੇਨਤੀ ਮੇਰੀ, ਮੇਰੀ ਉਹ ਰਮਈਆ ਅੱਗੇ, RAM ਅੱਗੇ, ਪ੍ਰਭੂ ਅੱਗੇ ਬੇਨਤੀ ਹੈ, ਮੇਰੀ ਪੂੰਜੀ ਨੂੰ ਰੱਖਣਾ ਕਰੋ। ਮੇਰੀ ਗੁਣਾਂ ਰੂਪੀ ਪੂੰਜੀ ਹੈ ਜਿਹੜੀ ਨਾਮ ਦੀ, ਉਹਨੂੰ ਤੁਸੀਂ ਬਚਾਣਾ ਕਰੋ। ਇੱਕ ਬੇਨਤੀ ਮੇਰੀ, ਪੂੰਜੀ ਰਾਖ ਮੁਰਾਰ, ਹੇ ਮੁਰਾਰੀ ਜੀਓ, ਤੁਸੀਂ ਇਸ ਸ਼ੁਭ ਗੁਣਾ ਰੂਪੀ ਪੂੰਜੀ ਨੂੰ ਬਚਾਣਾ ਕਰੋ। ਓ ਵਣਜਾਰੋ RAM ਕੋ ਮੇਰਾ ਟਾਂਡਾ ਲੱਦਿਆ ਨਾ ਜਾਏ। ਕਹਿੰਦੇ ਕੋਈ ਵਣਜਾਰਾ ਸਿੱਖ ਮਿਲ ਜਾਵੇ ਸੱਚੇ ਨਾਮ ਦਾ ਵਪਾਰੀ। ਉਹ ਵਣਜਾਰੋ RAM ਕੋ ਮੇਰਾ ਟਾਂਡਾ, ਮੇਰਾ ਗੱਡਾ ਜਿਹੜਾ ਮਾਲ ਦਾ ਭਰਿਆ, ਟਾਂਡਾ ਗੱਡੇ ਨੂੰ ਕਹਿੰਦੇ ਨੇ, ਮਾਲ ਦਾ ਭਰਿਆ ਹੋਇਆ ਗੱਡਾ। ਭਗਤ ਜੀ ਕਹਿੰਦੇ ਮੇਰਾ ਕੋ ਵਣਜਾਰੋ RAM ਕੋ, ਕੋਈ RAM ਦਾ ਸੱਚਾ ਭਗਤ ਮਿਲ ਜਾਵੇ, ਵਣਜਾਰਾ ਮਿਲ ਜਾਵੇ, ਮੇਰੇ ਇਸ ਮਾਲ ਨੂੰ ਪਾਰ ਕਰ ਦੇਵੇ। ਕਹਿੰਦੇ ਭਰੇ ਹੋਏ ਗੁਣਾ ਰੂਪੀ ਗੱਡੇ ਨੂੰ ਪਾਰ ਕਰ ਦੇਵੇ। ਉਹ ਵਣਜਾਰੋ RAM ਕੋ ਮੇਰਾ ਟਾਂਡਾ ਲਾਦਿਆ ਨਾ ਜਾਏ। ਕਹਿੰਦੇ ਮੇਰਾ ਇਹ ਟਾਂਡਾ ਜਿਹੜਾ ਇਹ ਲੱਦ ਜਾਵੇ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ। ਹੋ ਵਣਜਾਰੋ RAM ਕੋ ਸਹਿਜ ਕਰੋ ਵਾਪਾਰ। ਕਹਿੰਦੇ ਮੈਂ ਨਾਮ ਦਾ ਵਣਜਾਰਾ ਹਾਂ। ਭਗਤ ਜੀ ਕਹਿੰਦੇ ਜਿਵੇਂ ਸੰਸਾਰੀ ਵਪਾਰੀ ਹਨ ਨਾ, ਉਹ ਮਾਇਆ ਦੇ ਸੰਸਾਰੀ ਪਦਾਰਥਾਂ ਦੇ ਹਨ, ਉਹਨਾਂ ਨੂੰ ਗੁਰਬਾਣੀ ਕੱਚੇ ਵਪਾਰੀ ਕਹਿੰਦੀ ਹੈ। ਕਹਿੰਦੇ ਮੈਂ ਤਾਂ ਭਗਤ ਜੀ ਕਹਿੰਦੇ ਹਰੀ ਦਾ ਵਣਜਾਰਾ ਹਾਂ। ਹੋ ਵਣਜਾਰੋ RAM ਕੋ, ਭਗਤ ਜੀ ਕਹਿੰਦੇ ਹੋ ਵਣਜਾਰੋ RAM ਕੋ ਸਹਿਜ ਕਰੋ ਵਪਾਰ। ਸਹਿਜ ਦਾ ਵਪਾਰ ਕਰਦਾ ਵਾਂ ਮੈਂ, ਸਹਿਜ ਗੁਣਾਂ ਦਾ ਮੈਂ ਵਪਾਰ ਕਰਦਾ, ਮੈਂ ਸੱਚੇ ਨਾਮ ਦਾ ਵਪਾਰੀ ਹਾਂ। ਮੈਂ RAM ਨਾਮ ਤਨ ਲੱਦਿਆ ਵਿਖ ਲਾਦੀ ਸੰਸਾਰ। ਕਹਿੰਦੇ ਪਰ ਮੈਂ RAM ਦਾ ਨਾਮ ਨੂੰ ਲੱਦਿਆ ਆਪਣੇ ਗੱਡੇ 'ਚ, ਪਰ ਲੋਕਾਂ ਨੇ ਕਹਿੰਦੇ ਮਾਇਆ ਲੱਦੀ ਹੋਈ ਹੈ। ਭਗਤ ਜੀ ਕਹਿੰਦੇ ਮੈਂ RAM ਨਾਮ ਧਨ ਲਾਦਿਆ ਵਿਖ ਲਾਦੀ ਸੰਸਾਰ। ਕਹਿੰਦੇ ਸੰਸਾਰ ਜਿਹੜਾ ਉਹ ਵਿਖ ਨੂੰ ਇਕੱਠਾ ਕਰ ਰਿਹਾ ਹੈ। ਕਹਿੰਦੇ ਗੁਰਸਿੱਖ ਭਗਤ ਜਨ ਸੱਚੇ ਨਾਮ ਨੂੰ ਇਕੱਠਾ ਕਰਦੇ ਹਨ, RAM ਦੇ ਨਾਮ ਦਾ ਵਪਾਰ ਕਰਦੇ ਹਨ। ਉਹਦੇ ਤੁੱਲ ਭਗਤ ਜੀ ਕਹਿੰਦੇ ਵਿਖ ਲਾਦੀ ਸੰਸਾਰ। ਇਹ ਸੰਸਾਰ, ਇਹ ਦੁਨੀਆ, ਇਹ ਸੰਸਾਰ ਦੇ ਲੋਕ ਵਿਖ ਰੂਪੀ ਮਾਇਆ ਇਕੱਠੀ ਕਰ ਰਹੇ ਹਨ, ਜਿਹੜਾ ਕਿ ਨਾਮ ਧਨ ਹੈ ਉਹ ਸੱਚਾ ਵਪਾਰ ਹੈ। ਭਗਤ ਜੀ ਕਹਿੰਦੇ ਭਵ ਸਾਗਰ ਤੋਂ ਤਾਰ ਦੇਵੇਗਾ। ਜੇ ਸੰਸਾਰੀ ਮਾਇਆ ਦਾ ਮੋਹ ਦਾ ਵਪਾਰ ਕਰਾਂਗੇ, ਉਹ ਸਾਨੂੰ ਇਸ ਸੰਸਾਰ ਰੂਪੀ ਦੁੱਖ ਰੂਪੀ ਸਮੁੰਦਰ ਵਿੱਚ ਡੋਬ ਦੇਵੇਗਾ। ਭਗਤ ਜੀ ਅਗਲਾ ਪਦ ਆਰੰਭ ਕਰ ਦੇਣ, ਉਰਵਾਰ ਪਾਰ ਕੇ ਦਾਨੀਆਂ ਲਿਖ ਲਿਓ ਆਲ ਪਤਾਲ। ਦੇਖੋ ਜਵਾਬ ਦੇਤਾ।
ਭਗਤ ਜੀ ਕਹਿੰਦੇ ਉਰ ਪਾਰ ਪਾਰ ਕੇ ਦਾਨੀਆਂ, ਕਹਿੰਦੇ ਉਹ ਪਾਰ ਕਰਨ ਵਾਲਿਆ, ਇਸ ਬੰਨੇ ਤੋਂ ਉਸ ਬੰਨੇ ਨੂੰ ਲਾਉਣ ਵਾਲਿਆ, ਇਹ ਦਾਨੀਆਂ। ਭਗਤ ਜੀ ਕਹਿੰਦੇ ਉਰ ਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਕਹਿੰਦੇ ਚਿੱਤਰਗੁਪਤ ਨੂੰ ਕਹਿੰਦੇ ਹਨ, ਕਹਿੰਦੇ ਤੂੰ ਦਿਨ ਰਾਤ ਦਾ ਲੇਖਾ ਲਿਖਦਾ ਹੈ, ਮੇਰਾ ਵੀ ਲੇਖਾ ਲਿਖ ਲੈ, ਮੇਰੇ ਪੱਲੇ ਵਿੱਚੋਂ ਤੈਨੂੰ ਕੁਝ ਨਹੀਂ ਮਿਲੇਗਾ, ਜਿੰਨਾ ਮਰਜ਼ੀ ਤੂੰ ਫੋਲ ਫੋਲ ਕੇ ਦੇਖ ਲੈ ਆਲ ਪਤਾਲ। ਭਗਤ ਜੀ ਕਹਿੰਦੇ ਕੁਝ ਪ੍ਰਾਪਤੀ ਨਹੀਂ ਹੋਵੇਗੀ। ਮੋਹਿ ਜਮ ਡੰਡ ਨਾ ਲਾਗਈ ਤਜੀ ਲੈ ਸਰਬ ਜੰਜਾਲ। ਕਹਿੰਦੇ ਮੈਨੂੰ ਕੀ ਤੂੰ ਡੰਡ ਦੇਵੇਂਗਾ? ਭਗਤ ਰਵਿਦਾਸ ਜੀ ਕਹਿ ਰਹੇ ਹਨ, ਕਹਿੰਦੇ ਭਾਈ ਮੈਨੂੰ ਕੀ ਤੂੰ ਡੰਡ ਦੇ ਸਕਦਾ? ਚਿੱਤਰਗੁਪਤ ਨੂੰ ਕਹਿੰਦੇ ਹਨ, ਕਹਿੰਦੇ ਮੈਨੂੰ ਨਹੀਂ ਤੂੰ ਡੰਡ ਦੇ ਸਕਦਾ, ਮੋਹਿ ਜਮ ਡੰਡ ਨਾ ਲਾਗਈ ਤਜੀ ਲੈ ਸਰਬ ਜੰਜਾਲ। ਕਹਿੰਦੇ ਅਸੀਂ ਤਾਂ ਦੁਨੀਆ ਦੇ ਜੰਜਾਲ ਹੀ ਛੱਡਤੇ ਹਨ, ਦੁਨੀਆ ਦਾ ਤਾਂ ਖਹਿੜਾ ਹੀ ਛੱਡਤਾ ਸੰਸਾਰੀ ਜੰਜਾਲਾਂ ਦਾ। ਕਹਿੰਦੇ ਫਿਰ ਡੰਡ ਕਾਹਦਾ ਬਣਦਾ, ਫਿਰ ਲੇਖਾ ਕਾਹਦਾ ਬਣਦਾ? ਮਜੂਮੀਆਂ ਤਾਂ ਹੀ ਮੰਗੇਗਾ ਜੇ ਮਾਇਆ ਹੈ, ਜੇ ਵਪਾਰ ਸੰਸਾਰੀ ਕਰਕੇ ਉਹਨੇ ਤਾਂ ਤਾਂ ਮੰਗਣਾ। ਕਹਿੰਦੇ ਇੱਥੇ ਤਾਂ ਲੇਖਾ ਜੋਖਾ ਤਾਂ ਜੇ ਕੋਲ ਲੇਖੇ ਦਾ ਕਾਗਜ਼ ਹੈ। ਭਗਤ ਜੀ ਕਹਿੰਦੇ ਜਮਾ ਤੂੰ ਨਹੀਂ ਕੁਛ ਕਰ ਸਕਦਾ, ਮੋਹਿ ਜਮ ਡੰਡ ਨਾ ਲਾਗਈ ਤਜਲੇ ਸਰਬ ਜੰਜਾਲ। ਤਜੀ ਲੈ ਭਗਤ ਜੀ ਕਹਿੰਦੇ ਤਜ ਦਿੱਤਾ ਸੰਸਾਰੀ ਜੰਜਾਲ ਅਸੀਂ ਛੱਡਤਾ। ਜੈਸਾ ਰੰਗ ਕੁਸੁੰਮ ਕਾ ਤੈਸਾ ਏਉ ਸੰਸਾਰ। ਭਗਤ ਜੀ ਕਹਿੰਦੇ ਸੰਸਾਰ ਕੈਸਾ? ਰਵਿਦਾਸ ਜੀ ਕਹਿੰਦੇ ਭਾਈ ਜਿਵੇਂ ਕੁਸੁੰਮ ਦਾ ਰੰਗ ਹੈ, ਜੈਸਾ ਰੰਗ ਕੁਸੁੰਮ ਦਾ ਐਸਾ ਏਉ ਸੰਸਾਰ। ਇਹ ਸੰਸਾਰ ਦਾ ਭਾਈ ਸੰਸਾਰੀ ਪਦਾਰਥਾਂ ਦਾ ਮੋਹ ਮਾਇਆ ਦਾ ਰੰਗ ਐਸਾ ਹੈ। ਇਸ ਤਰ੍ਹਾਂ ਭਗਤ ਜੀ ਕਹਿੰਦੇ ਇੱਕ ਕੁਸੁੰਮ ਦਾ ਕੱਚਾ ਰੰਗ ਹੁੰਦਾ, ਉਹ ਲਾ ਚੜ੍ਹਾਈ ਦਾ ਤੇ ਹੈ, ਚੜ੍ਹਾਉਂਦਾ ਤਾਂ ਹੈ ਮਨੁੱਖ ਕੱਪੜੇ ਦੇ, ਪਰ ਉਹ ਨਾਲ ਦੀ ਨਾਲ ਲਹਿਣਾ ਸ਼ੁਰੂ ਹੋ ਜਾਂਦਾ ਹੈ। ਭਗਤ ਜੀ ਕਹਿੰਦੇ ਉਹ ਲਹਿਣਾ ਸ਼ੁਰੂ ਹੋ ਜਾਂਦਾ, ਉੱਡ ਜਾਂਦਾ, ਫਿੱਕਾ ਪੈ ਜਾਂਦਾ। ਕਹਿੰਦੇ ਇਸੇ ਤਰ੍ਹਾਂ ਇਹ ਸੰਸਾਰੀ ਚੀਜ਼ਾਂ ਦਾ, ਵਸਤੂਆਂ ਦਾ ਮੋਹ ਦਾ ਰੰਗ ਹੈ, ਚਾਰ ਦਿਹਾੜੇ ਆ ਫਿੱਕਾ ਪੈ ਜਾਣਾ। ਮੇਰੇ ਰਮਈਏ ਰੰਗ ਮਜੀਠ ਕਾ ਹੋ ਰਵਿਦਾਸ ਚਮਾਰ। ਅਖੀਰਲੀ ਤੋਂ ਕੋਈ ਭਗਤ ਜੀ ਬੇਨਤੀ ਕਰ ਦੇਣ, ਕਹਿੰਦੇ ਮੇਰੇ RAM ਜੀਓ ਪੱਕਾ ਰੰਗ ਕੁਸੁੰਬ ਦਾ ਹੈ, ਕਹਿੰਦੇ ਉਹ ਜੇ ਚੜ੍ਹ ਜਾਵੇ ਉਤਰਦਾ ਨਹੀਂ। ਇਹ ਰਵਿਦਾਸ ਚਮਾਰ। ਕਹਿੰਦੇ ਮੈਂ ਇੱਕ ਜੁੱਤੀਆਂ ਗੰਢਣ ਵਾਲਾ, ਜੋੜੇ ਗੰਢਣ ਵਾਲਾ ਚਮਾਰ, ਰਮਈਆ ਜੀਓ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਮੈਨੂੰ ਸੱਚੇ ਨਾਮ ਦਾ ਰੰਗ ਚਾੜ੍ਹ ਦਿਓ। ਜਿਵੇਂ ਮਜੀਠ ਦਾ ਰੰਗ ਦੁਬਾਰਾ ਦੁਬਾਰਾ ਨਹੀਂ ਚੜ੍ਹਾਉਣਾ ਪੈਂਦਾ, ਕੱਪੜਾ ਪਾਟ ਜਾਂਦਾ ਉਤਰਦਾ ਨਹੀਂ।
ਭਗਤ ਜੀ ਕਹਿੰਦੇ ਉਹ ਵੀ ਪੱਕਾ ਹੁੰਦਾ ਲਾਲ ਰੰਗ ਮਜੀਠੇ ਦਾ। ਕਹਿੰਦੇ ਇਹ ਨਾਮ ਦਾ ਰੰਗ ਵੀ ਪੱਕਾ ਹੈ, ਇਹ ਵੀ ਮੇਰੇ ਹਿਰਦੇ ਦੇ ਕੱਪੜੇ ਨੂੰ ਚਾੜ੍ਹ ਦਿਓ, ਜਿਹੜਾ ਕਿ ਹਿਰਦਾ ਖਤਮ ਹੋ ਜਾਵੇ, ਸਰੀਰ ਪਾੜ ਜਾਵੇ, ਲੀਰੋ ਲੀਰ ਹੋ ਜਾਵੇ, ਪਰ ਇਹ ਨਾਮ ਦਾ ਰੰਗ ਉਤਰੇ ਨਾ। ਇਹ ਸੱਚਾ ਰੰਗ ਹੈ, ਮਜੀਠ ਦੀ ਤਰ੍ਹਾਂ ਪੱਕਾ ਰੰਗ ਹੈ। ਇਹ ਸ਼ਬਦ ਦੀ ਵਿਚਾਰ ਵਿੱਚ ਭਗਤ ਜੀ ਬਚਨ ਕਰਦੇ ਹਨ। ਅੱਗੇ ਸ਼ਬਦ ਭਗਤ ਜੀ ਪੂਰਬੀ ਰਾਗ ਵਿੱਚ, ਗੌੜੀ ਪੂਰਬੀ ਵਿੱਚ ਆਰੰਭ ਕਰਦੇ ਹਨ ਜੀ। ਗੌੜੀ ਪੂਰਬੀ ਰਵਿਦਾਸ ਜੀਓ, ਏਕ ਓੰਕਾਰ ਸਤਿ ਗੁਰ ਪ੍ਰਸਾਦ। ਭਗਤ ਜੀ ਫੇਰ ਮੰਗਲਾਚਰਨ ਕਰਦੇ ਹਨ, ਕਹਿੰਦੇ ਉਹ ਪ੍ਰਮਾਤਮਾ ਇੱਕ ਹੈ ਭਾਈ, ਉਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਪਰੇ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਭਾਈ ਉਹਦੀ ਪ੍ਰਾਪਤੀ ਹੈ। ਕੂਪ ਭਰਿਓ ਜੈਸੇ ਦਾਦਰਾ, ਅਛ ਦੇਸ ਵਿਦੇਸ ਨਾ ਬੂਝ। ਦੇਖੋ ਭਗਤ ਜੀ ਫਿਰ ਉਦਾਹਰਨ ਲੈਂਦੇ ਨੇ ਡੱਡੂ ਦੀ। ਕਹਿੰਦੇ ਜਿਵੇਂ ਖੂਹ ਭਰਿਆ ਹੋਵੇ ਡੱਡੂਆਂ ਦਾ, ਕੂਪ ਭਰਿਓ ਜੈਸੇ ਦਾਦਰਾ, ਖੂਹ ਨੂੰ ਕੂਪ ਕਹਿੰਦੇ ਹਨ। ਭਗਤ ਜੀ ਕਹਿੰਦੇ ਜੇ ਇੱਕ ਖੂਹ ਡੱਡੂਆਂ ਦਾ ਭਰਿਆ ਹੋਵੇ, ਕਹਿੰਦੇ ਉਹਨੂੰ ਬਾਹਰ ਦਾ ਕੋਈ ਗਿਆਨ ਨਹੀਂ ਹੁੰਦਾ ਕਿ ਬਾਹਰ ਕੀ ਹੋ ਰਿਹਾ ਹੈ। ਡੱਡੂਆਂ ਖੂਹ ਦੇ ਵਿੱਚ ਜਿਹੜਾ ਡੱਡੂ ਹੁੰਦਾ ਉਹਨੂੰ ਬਾਹਰ ਦਾ ਕੁਝ ਨਹੀਂ ਪਤਾ ਹੁੰਦਾ, ਉਹਦੀ ਬਿਰਤੀ ਉਹ ਖੂਹ ਤੱਕ ਹੀ ਹੁੰਦੀ ਹੈ, ਸੂਝ ਬੂਝ। ਭਗਤ ਜੀ ਕਹਿੰਦੇ ਕੂਪ ਭਰਿਓ ਜੈਸੇ ਦਾਦਰਾ, ਅਛ ਦੇਸ ਵਿਦੇਸ ਨਾ ਬੂਝ। ਕਹਿੰਦੇ ਜਿਵੇਂ ਉਹਨੂੰ ਬਾਹਰਲਾ ਕੋਈ ਗਿਆਨ ਨਹੀਂ ਹੈ, ਉਹ ਬਾਹਰੋਂ ਕੁਝ ਨਹੀਂ ਬੁੱਝ ਸਕਦਾ ਕਿ ਬਾਹਰ ਕੀ ਹੋ ਰਿਹਾ ਹੈ। ਇਸੇ ਤਰ੍ਹਾਂ ਹੀ ਮੇਰਾ ਮਨ ਹੈ, ਐਸੇ ਮੇਰਾ ਮਨ ਵਿਖਿਆ ਬੇਮੋਹਿਆ ਕਛ ਆਰਾ ਪਾਰ ਨ ਸੂਝ। ਕਹਿੰਦੇ ਭਗਤ ਜੀ ਐਸੇ ਮੇਰਾ ਮਨ ਵਿਖਿਆ ਦੇ ਵਿੱਚ ਮੋਹਿਆ ਹੋਇਆ, ਮੋਹਿਤ ਪਿਆ ਹੈ। ਕਹਿੰਦੇ ਇਹਨੂੰ ਵੀ ਸੂਝ ਬੂਝ ਨਹੀਂ ਹੈ, ਇਹਨੂੰ ਵੀ ਸੱਚੇ ਨਾਮ ਦੀ ਸੂਝ ਬੂਝ ਨਹੀਂ, ਵਿਕਾਰਾਂ ਦੇ ਵਿੱਚ ਮਸਤ ਹੈ, ਉੱਥੋਂ ਤੱਕ ਹੀ ਇਹਨੂੰ ਗਿਆਨ ਹੈ, ਸੋਝੀ ਹੈ, ਵਿਕਾਰਾਂ ਤੋਂ ਬਿਨਾਂ ਅੱਗੇ ਕੁਝ ਵੀ ਨਹੀਂ ਹੈ। ਇਹ ਮਨ ਉੱਥੇ ਅਟਕਿਆ ਪਿਆ। ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ ਦਿਖਾਏ ਜੀ। ਫਿਰ ਬੇਨਤੀ ਕਰਦੇ ਨੇ ਰਹਾਉ ਦੀ ਪੰਕਤੀ ਵਿੱਚ ਭਗਤ ਜੀ, ਕਹਿੰਦੇ ਸਗਲ ਭਵਨ ਕੇ ਨਾਇਕਾ, ਸਾਰੇ ਭਵਨਾਂ ਦੇ ਸਰਦਾਰ ਜੀ ਉਹ ਨਾਇਕੋ, ਤੁਸੀਂ ਸਰਦਾਰ ਹੋ। ਨਾਇਕ ਸਰਦਾਰ ਨੂੰ ਕਹਿੰਦੇ ਹਨ, ਜਿਵੇਂ ਆਪਾਂ ਸਟਾਰ ਕਹਿੰਦੇ ਆ ਨਾ, ਕੋਈ ਕਿਸੇ ਨੂੰ ਸਟਾਰ ਬਣਾ ਲੈਂਦੇ ਆ ਕਿਸੇ ਮਨੁੱਖ ਨੂੰ, ਇਸੇ ਤਰ੍ਹਾਂ ਭਗਤ ਜੀ ਪਰਮੇਸ਼ਰ ਨੂੰ ਸਟਾਰ ਕਹਿੰਦੇ ਆ, ਨਾਇਕ ਕਹਿੰਦੇ ਹਨ। ਕਹਿੰਦੇ ਸਗਲ ਭਵਨ ਦੇ, ਸਾਰੇ ਭਵਨਾਂ ਦੇ ਤੁਸੀਂ ਸਰਦਾਰ ਹੋ। ਹੇ ਠਾਕੁਰ ਜੀ, ਇੱਕ ਛਿਨ, ਇੱਕ ਛਿਨ ਮਾਤਰ ਮੈਨੂੰ ਦਰਸ਼ਨ ਦੇ ਦਿਓ। ਭਗਤ ਜੀ ਕਹਿੰਦੇ ਇੱਕ ਛਿਨ ਦਰਸ ਦਿਖਾਏ ਜੀ, ਤੁਸੀਂ ਮਿਹਰ ਕਰ ਦਿਓ, ਕਿਰਪਾ ਕਰ ਦਿਓ, ਇੱਕ ਛਿਨ ਮਾਤਰ ਹੀ ਦਰਸ਼ਨ ਬਖਸ਼ ਦੇਵੋ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਮਿਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਹੇ ਮਾਧੋ ਜੀਓ, ਤੁਹਾਡੇ 'ਚ ਜੋ ਮਿਲਨ ਹੋ ਜਾਵੇ, ਤੁਹਾਡੀ ਗਤ ਨੂੰ ਕੋਈ ਨਹੀਂ ਲੱਖ ਸਕਦਾ। ਤੁਸੀਂ ਅਲੱਖ ਹੋ, ਤੁਹਾਡਾ ਮੇਲ ਤਾਂ ਅਸੀਂ ਕਰ ਸਕਦੇ ਹਾਂ। ਮਾਧੋ ਜੀਓ, ਤੁਹਾਡੇ ਗੁਣਾਂ ਦੀ ਗਿਣਤੀ ਨਹੀਂ ਕਰ ਸਕਦੇ, ਤੁਸੀਂ ਗੁਣਾਂ ਨਾਲ ਭਰਪੂਰ ਹੋ, ਤੁਹਾਡਾ ਕੋਈ ਅੰਤ ਨਹੀਂ ਅਸੀਂ ਪਾ ਸਕਦੇ। ਕਰੋ ਕਿਰਪਾ ਭਰਮ ਚੁਕੀਐ, ਮੈਂ ਸੁਮਤ ਦੇਹ ਬੁਝਾਏ। ਭਗਤ ਜੀ ਕਹਿੰਦੇ ਕਿਰਪਾ ਕਰ ਦੇਵੋ, ਹੇ ਮਾਧੋ ਕਿਰਪਾ ਕਰ ਦੇਵੋ, ਕਰੋ ਕਿਰਪਾ, ਭਰਮ, ਸਾਡਾ ਭਰਮ ਕੁਝ ਚੁੱਕ ਦੇਵੋ, ਖਤਮ ਕਰ ਦੇਵੋ। ਭਰਮ ਕਰਕੇ ਸਾਡੇ ਪਿਆਰਿਓ ਅੰਦਰ ਓਹਲਾ ਹੈ, ਭਰਮ ਦੀ ਦੀਵਾਰ ਹੈ, ਕੰਧ ਹੈ, ਜਿਹਦੇ ਕਰਕੇ ਅਸੀਂ ਅੰਨ੍ਹੇ ਪਏ ਹਾਂ, ਅੰਨ੍ਹਾਪਣ ਹੈ ਸਾਡੇ ਕੋਲ। ਭਗਤ ਜੀ ਕਹਿੰਦੇ ਭਗਤ ਮਿਹਰ ਕਰ ਦੋ ਕਾਕਰ ਜੀਓ, ਹਰੀ ਜੀਓ, ਮਿਹਰ ਕਰੋ, ਕਰੋ ਕਿਰਪਾ, ਭਰਮ ਕੱਟੀਐ ਚੁੱਕੀਐ ਮੈਂ ਸੁਮਤ। ਕਹਿੰਦੇ ਮੈਨੂੰ ਇਹ ਸੁਮਤ ਬਖਸ਼ ਦਿਓ। ਦਿਓ ਸਮਝਾਏ, ਕਹਿੰਦੇ ਮੈਨੂੰ ਸਮਝਾ ਦੇਵੋ, ਮੱਤ ਬਖਸ਼ ਦੇਵੋ। ਜੋਗੀਸਰ ਪਾਵਹਿ ਨਹੀਂ, ਤਉ ਗੁਣ ਕਥਨ ਅਪਾਰ। ਤੇਰੇ ਗੁਣ ਕਥਨ ਅਪਾਰ ਹਨ। ਕਹਿੰਦੇ ਤੇਰੇ ਜੋਗੀਸਰ ਪਾਵਹਿ ਨਹੀਂ, ਤੇ ਗੁਣ ਕਥਨ ਅਪਾਰ। ਕਹਿੰਦੇ ਤੇਰੇ ਗੁਣ ਕਥਨ ਹਨ ਅਪਾਰ। ਪ੍ਰੇਮ ਭਗਤ ਕੈ ਕਾਰਣ, ਕਹੇ ਰਵਿਦਾਸ ਚਮਾਰ। ਫਿਰ ਅਖੀਰਲੀ ਤੁਕ ਵਿੱਚ ਬੇਨਤੀ ਕਰਦੇ ਹਨ ਭਗਤ ਜੀ, ਕਹਿੰਦੇ ਪ੍ਰੇਮ, ਸਾਨੂੰ ਤਾਂ ਪ੍ਰੇਮ ਚਾਹੀਦਾ, ਭਗਤੀ ਚਾਹੀਦੀ ਹੈ। ਕਹਿੰਦੇ ਅਸੀਂ ਤਾਂ ਪ੍ਰੇਮ ਤੁਹਾਡੇ ਨਾਲ ਹੀ ਕਰਦੇ ਹਾਂ, ਸਾਨੂੰ ਸੰਸਾਰ ਨਾਲ, ਸਾਨੂੰ ਜੋਗੀਆਂ ਨਾਲ ਕੋਈ ਲੈਣ ਦੇਣ ਨਹੀਂ। ਜੋਗ ਸਰ ਪਾਵੇ ਨਹੀਂ। ਇਹਨਾਂ ਨੇ ਜੋਗ ਮਤ ਧਾਰਨ ਕੀਤੀ, ਭਗਤ ਜੀ ਕਹਿੰਦੇ ਉਹਨਾਂ ਨੇ ਕਿਤੇ ਪਾ ਲਿਆ। ਕਹਿੰਦੇ ਉਹ ਜੋਗ ਮਤ ਵਿੱਚ, ਹੰਕਾਰ ਵਿੱਚ ਫਸੇ ਰਹੇ। ਕਹਿੰਦੇ ਪਰ ਮੈਂ ਤਾਂ ਤੇਰੇ ਨਾਲ ਸਿੱਧਾ ਪ੍ਰੇਮ ਕਰਦਾ। ਭਗਤ ਜੀ ਕਹਿੰਦੇ ਕਹੇ ਰਵਿਦਾਸ ਚਮਾਰ, ਮੇਰੀ ਮੱਤ ਛੋਟੀ ਹੈ, ਮੇਰੀ ਬਰਾਦਰੀ ਛੋਟੀ ਹੈ। ਭਗਤ ਜੀ ਕਹਿੰਦੇ ਮੈਂ ਚਮੜੇ ਦਾ ਕੰਮ ਕਰਨ ਵਾਲਾ ਛੋਟਾ ਜਿਹਾ ਤੇਰਾ ਨਿਮਾਣਾ ਜਿਹਾ ਦਾਸ ਆ, ਮੈਨੂੰ ਪ੍ਰੇਮ ਬਖਸ਼ ਦੇਵੋ, ਭਗਤੀ ਦੀ ਦਾਤ ਬਖਸ਼ ਦੇਵੋ। ਇਹ ਭਾਈ ਸ਼ਬਦਾਂ ਦੀ ਵਿਚਾਰ ਹੈ, ਭਗਤ ਰਵਿਦਾਸ ਜੀ ਦੇ ਸ਼ਬਦ ਹਨ, ਇੱਥੇ ਸੰਪੂਰਨ ਹੁੰਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ। ਮਹਾਰਾਜ ਸੁਮੱਤ ਬਖਸ਼ੇ, ਆਈਆਂ ਸੰਗਤਾਂ ਨੂੰ ਦੀਆਂ ਹਾਜ਼ਰੀਆਂ ਭੇਟਾਵਾਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।